ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ। ਅਸੀਂ ਖੜੇ ਹਾਂ ਜੀ ਅੱਜ ਮਜ਼ਦੂਰ ਦਿਵਸ ਆ। ਮਜ਼ਦੂਰ ਦਿਵਸ ਤੇ ਆਪ ਨੂੰ ਸਭ ਨੂੰ ਸਾਡੀ ਟੀਮ ਵੱਲੋਂ ਵੀ ਬਹੁਤ ਬਹੁਤ ਵਧਾਈਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਧਾਨ ਜੀ ਖੜੇ ਨੇ ਟਰੇਡ ਯੂਨੀਅਨ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਜੀ, ਮੈਂ ਤਰਸੇਮ ਸਿੰਘ, ਪ੍ਰਧਾਨ ਟਰੇਡ ਯੂਨੀਅਨ ਕੌਂਸਲ ਜੀਰਾ। ਅੱਜ ਪਹਿਲੀ ਮਈ ਦੇ ਮਜ਼ਦੂਰ ਦਿਹਾੜੇ ਤੇ ਸਮੁੱਚੇ ਮਜ਼ਦੂਰ ਵਰਗ ਨੂੰ, ਮੁਲਾਜ਼ਮ ਵਰਗ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਔਰ ਟਰੇਡ ਯੂਨੀਅਨ ਕੌਂਸਲ ਜੀਰਾ ਜਿਹੜੀ ਇਹ ਲੰਬਰਦਾਰ ਹੈ, ਸਾਰੇ ਅ, ਜੀਰਾ ਇਲਾਕੇ ਦੇ ਮੁਲਾਜ਼ਮ, ਮਜ਼ਦੂਰ, ਕਿਸਾਨਾਂ ਦੀਆਂ ਜਥੇਬੰਦੀਆਂ ਦੀ, ਸਾਡੇ ਜਿੰਨੇ ਵੀ ਇਸ ਦੇ ਮੈਂਬਰ ਨੇ, ਸਾਰਿਆਂ ਨੇ ਅੱਜ ਇਕੱਠੇ ਹੋ ਕੇ ਅੱਜ ਜੀਰਾ ਦੇ ਬੱਸ ਸਟੈਂਡ ਦੇ ਵਿੱਚ ਇਹ ਮਜ਼ਦੂਰਾਂ ਨਾਲ ਸੰਬੰਧਿਤ ਪ੍ਰੋਗਰਾਮ ਕਰਵਾਇਆ, ਜਿਹਦੇ ਵਿੱਚ ਨਾਟਕ ਟੀਮ ਨੇ ਅ, ਮਜ਼ਦੂਰਾਂ ਦੀਆਂ ਮੁਸ਼ਕਲਾਂ ਨਾਲ ਸੰਬੰਧਿਤ, ਮਜ਼ਦੂਰਾਂ ਦੀਆਂ ਜੋ ਉਹਨਾਂ ਨੂੰ ਦਰਪੇਸ਼ ਸਮੱਸਿਆਵਾਂ ਨੇ, ਜੋ ਉਹਨਾਂ ਦੇ ਕੰਮ ਕਰਨ ਦੇ ਹਾਲਾਤ ਨੇ, ਉਸ ਨਾਲ ਸੰਬੰਧਿਤ ਜਿਹੜਾ ਉਹ ਚਾਨਣਾ ਪਾਉਂਦੇ ਨਾਟਕ, ਕੋਰੀਓਗ੍ਰਾਫੀ ਕੀਤੀਆਂ ਨੇ। ਔਰ ਇਸ ਤੋਂ ਇਲਾਵਾ ਸਾਡੇ ਜਿਹੜੇ ਮਜ਼ਦੂਰਾਂ ਦੇ ਆਗੂ ਨੇ, ਉਹਨਾਂ ਨੇ ਜੋ ਮਜ਼ਦੂਰਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਦੇ ਵਿਚਾਰ ਪੇਸ਼ ਕੀਤੇ ਨੇ।
ਨਰਿੰਦਰ ਕੌਰ ਸੋਹਲ, ਪੰਜਾਬ ਇਸਤਰੀ ਸਭਾ ਦੀ ਸੂਬਾ ਜਨਰਲ ਸਕੱਤਰ ਹਾਂ। ਅੱਜ ਇੱਕ ਮਈ ਲੇਬਰ ਡੇ ਮਨਾ ਰਹੇ ਹਾਂ ਅਸੀਂ। ਇਹ ਦਿਹਾੜਾ ਜਿਹੜਾ ਹੈਗਾ, ਇਹ ਮਨਾਉਣ ਦੀ ਸ਼ੁਰੂਆਤ ਜਿਹੜੀ ਆ ਅ, ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਨੇ ਜਦੋਂ ਹੜਤਾਲ ਕੀਤੀ ਸੀ ਕਿ ਕੰਮ ਦਿਹਾੜੀ ਜਿਹੜੀ ਆ ਉਹ ਅੱਠ ਘੰਟੇ ਹੋਣੀ ਚਾਹੀਦੀ ਹੈ, ਕਿਉਂਕਿ ਚੌਦਾਂ ਚੌਦਾਂ ਸੋਲਾਂ ਸੋਲਾਂ ਘੰਟੇ ਕੰਮ ਲਿਆ ਜਾਂਦਾ ਸੀ, ਤਾਂ ਫਿਰ ਉਹਨਾਂ ਨੇ ਲੜਾਈ ਲੜੀ ਵੀ ਅੱਠ ਘੰਟੇ ਦੀ ਕੰਮ ਦਿਹਾੜੀ ਹੋਣੀ ਚਾਹੀਦੀ ਆ। ਉਸ ਸਮੇਂ ਪੁਲਿਸ ਨੇ ਗੋਲੀ ਚਲਾ ਕੇ ਬਹੁਤ ਸਾਰੇ ਮਜ਼ਦੂਰ ਜਿਹੜੇ ਸੀ ਉਹਨਾਂ ਨੂੰ ਸ਼ਹੀਦ ਕਰਤਾ ਸੀਗਾ। ਤੇ ਫਿਰ ਅ, ਇਸ ਤੋਂ ਬਾਅਦ ਮਤਲਬ ਜਿਹੜੀ ਮਜ਼ਦੂਰ ਜਥੇਬੰਦੀਆਂ ਨੇ ਲਗਾਤਾਰ ਲੜਾਈ ਲੜੀ ਤੇ ਫਿਰ ਉਹ ਅਠਾਰਾਂ ਸੌ ਨੱਬੇ ਦੇ ਵਿੱਚ ਇਹ ਪਾਸ ਹੋ ਗਿਆ ਕਿ ਇੱਕ ਮਈ ਨੂੰ ਮਜ਼ਦੂਰ ਦਿਹਾੜਾ ਜਿਹੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਏਗਾ ਤੇ ਉਹ ਦਿਹਾੜਾ ਅੱਜ ਇੱਥੇ ਮਨਾਇਆ ਜਾ ਰਿਹਾ।
ਮੁੱਲਾਂਪੁਰ ਦੀ ਟੀਮ ਨੇ ਜਿਹੜਾ ਨਾਟਕ ਖੇਡਿਆ ਅੱਜ ਦੇ ਦਿਨ ਮਜ਼ਦੂਰ ਦਿਵਸ ਦੇ ਉੱਤੇ ਤੇਰੇ ਸ਼ਹਿਰ ਵਿੱਚ, ਉਹ ਬਹੁਤ ਹੀ ਅ, ਰੋਮਾਂਚਕ ਸੀ ਤੇ ਬਹੁਤ ਹੀ ਅ, ਅਪੀਲ ਕੀਤਾ ਕਿ ਮਜ਼ਦੂਰ ਦੀ ਹਾਲਤ ਅੱਜ ਕੀ ਹੈ। ਬਹੁਤ ਵਧੀਆ ਨਾਟਕ ਲੱਗਿਆ ਤੇ ਜਿਹਨੂੰ ਦੇਖ ਕੇ ਅੱਖਾਂ 'ਚ ਪਾਣੀ ਆ ਗਿਆ ਤੇ ਮਜ਼ਦੂਰ ਦੀ ਅਸਲੀ ਹਾਲਤ ਦਾ ਪਤਾ ਲੱਗਿਆ।